ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਦੇਰ ਕਿਸ ਗੱਲ ਦੀ, ਫਟਾਫਟ ਜਾ ਕੇ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਹਾਂਜੀ, ਅੱਜ ਆਪਾਂ ਚੱਲਦੇ ਹਾਂ Meenu ਸਰਾਂ ਦੇ ਵੱਲ। ਉਹ ਭੈਣੇ, ਤੂੰ ਕਿੰਨਾ ਦੁੱਖ ਸੁਣਾਏਂਗੀ? ਤੇਰੇ ਦੁੱਖ ਸੁਣ ਸੁਣ ਕੇ ਨਾ ਮੈਨੂੰ ਇਦਾਂ ਲੱਗਣ ਲੱਗ ਪਿਆ ਕਿ ਹਾਂ ਯਾਰ, ਮੇਰੀ ਜ਼ਿੰਦਗੀ ਕਿੰਨੇ ਆਸਾਨ ਹੈ ਨਾ, ਸਾਰੇ ਦੁੱਖੀ ਦੀ ਬੰਦੀ ਦੀ ਜ਼ਿੰਦਗੀ ਚ ਲਿਖੇ। ਕਦੇ ਉਹਦੇ ਤੇ ਇੰਟਰਵਿਊ ਤੇ ਸੁਣਾਉਂਦੀ ਹੈ, ਕਦੇ ਪੋਡਕਾਸਟਾਂ ਤੇ ਸੁਣਾਉਂਦੀ ਹੈ, ਤੇ ਹੁਣ ਮਰਜਾਣੀ ਖਸਮਾਂ ਨੂੰ ਖਾਣੀ ਚਲੀ ਗਈ ਉਹਨਾਂ ਛੱਪਰੀਆਂ ਦੇ ਕੋਲ, ਗੋਲੂਆਂ ਦੇ ਗੁੱਡੇ ਦੇ ਕੋਲ, ਜਿਹਦੀਆਂ ਦੋ ਗੋਲੂ ਤੇ ਇੱਕ ਉਹਨਾਂ ਦਾ ਗੁੱਡਾ ਤੇ ਚਾਰ ਉਹਨਾਂ ਦੇ ਬੱਚੇ। ਉਹਨਾਂ ਕੋਲ ਚਲ ਗਈ ਆਪਣੀ ਦੁੱਖ ਸੁਣਾਉਣ, ਗਲਤੀ ਕਿਸਕੀ ਹੈ ਦੇ ਵਿੱਚ। ਮੇਰੇ ਸਾਹਮਣੇ ਵੈਸੇ ਮੈਨੂੰ ਪਤਾ ਤਾਂ ਸੀਗਾ ਇਹ ਗਈ ਹੋਈ ਹੈ, ਬਟ ਉਹਨਾਂ ਨੇ ਐਪੀਸੋਡ ਹੁਣ ਕੀਤਾ ਅਪਲੋਡ, ਤੇ ਹੁਣ ਆਪਾਂ ਸੁਣਦੇ ਹਾਂ ਉਹਦੀ ਦੁੱਖ ਭਰੀ ਦਾਸਤਾਂ। ਆਜੋ ਆਪ ਤੁਸੀਂ ਸੁਣੋ ਸੀਰਤ ਦੇ ਨਾਲ Meenu ਸਰਾਂ ਦੀ ਦੁੱਖ ਭਰੀ ਦਾਸਤਾਂ।
ਸਤਿ ਸ਼੍ਰੀ ਅਕਾਲ ਗਾਇਸ ਵੀਰੇ, ਮੈਂ ਆਈ ਹਾਂ ਫਰੀਦਕੋਟ ਸ਼ਹਿਰ ਤੋਂ। ਮੈਂ ਪੰਜਾਬ ਦੀ ਰਹਿਣ ਵਾਲੀ ਹਾਂ, ਫਰੀਦਕੋਟ ਜ਼ਿਲ੍ਹੇ ਦੀ, ਤੇ ਇਸ ਛੋਟੇ ਜਿਹੇ ਪਿੰਡ 'ਚ ਮੈਂ ਰਹਿੰਦੀ ਹਾਂ। ਤੇ ਮੇਰੀ ਜੋ ਸਟੋਰੀ ਆ ਗਾਇਸ ਵੀਰੇ, ਮੇਰੀ ਜਦੋਂ
मैं थोड़ा सा बता देता हूँ साथ में।
ਹਾਂਜੀ।
हमारी बहन है और पीछे ये बहुत वायरल हुई थी। हम क्या करते हैं ना, हम हेलो गाइस कहते हैं, ये कहते हैं हेलो गाइस वीरे।
गाइस
क्या बात है, बहुत।
तो बहुत मतलब एक
ਵਾਓ, ਕੀ ਗੱਲ ਹੈ, ਤਾੜੀਆਂ! ਇਹ ਚ ਕਿਹੜੀ ਤਾੜੀਆਂ ਵਾਲੀ ਗੱਲ ਹੈ? ਇਹਨਾਂ ਨੂੰ ਤਾਂ ਬਸ, ਇਹ ਤਾਂ ਵੈਸੇ ਵੀ ਮ, ਛਪਰੀ ਟਾਈਪ ਬੰਦੇ, ਇਹਨਾਂ ਨੂੰ ਤਾਂ ਬਸ ਕੋਈ ਨਾ ਬੰਦਾ ਚਾਹੀਦਾ ਹੁੰਦਾ, ਉਹਦੀ ਸਟੋਰੀ ਚੱਕ ਕੇ ਪਾ ਦਿਓ, ਵਿਊਜ਼ ਤਾਂ ਇਹਨੇ ਆਪ ਹੀ ਲੈਣੇ ਆ। ਇਹ ਫੇਮਸ ਹੋਈ ਥੀ ਹੈਲੋ ਗਾਇਜ਼ ਵੀਰੇ ਕਹਿ ਕੇ। ਵਾਓ, ਉਹ ਕਲੈਪਿੰਗ ਕਰ ਰਿਹਾ ਨਾਲ।
बहुत मतलब एक कहते हैं ना कि अ, अलग किया, चीज़ें की।
यूनिक
आज सोशल मीडिया पे है, अच्छा खासा रन भी करते हैं। अभी इन्होंने एक मर्सिडीज गाड़ी भी ली है। कब ली है?
क्या बात है।
ਬਾਕੀ ਪਹਿਲਾਂ ਕਿਸੇ ਨੇ ਤਾਲੀਆਂ ਨਹੀਂ ਮਾਰੇ, ਜਿੱਦਾਂ ਮਰਸੀਡੀ ਦਾ ਨਾਮ ਸੁਣਿਆ, ਵਾਓ ਕੀ ਬਾਤ ਹੈ, ਵਾਓ ਕੀ ਬਾਤ। ਖਸਮਾਂ ਨੂੰ ਖਾਣੀ ਮਨਹੂਸ ਮਾਰੀ, ਇਹਨੇ ਤੈਨੂੰ ਪੰਪ ਦੇ ਦੇ ਕੇ ਤੈਨੂੰ ਮਰਸੀਡੀ ਲੈਣ ਲਈ ਮਜਬੂਰ ਕਰ ਦੇਣਾ ਇਸ ਬੰਦੇ ਨੇ। ਇਹ ਬਹੁਤ ਸ਼ਾਤਰ ਦਿਮਾਗ ਦਾ, ਬੜੇ ਅਲੱਗ ਜਿਹੇ ਟਾਈਪ ਦਾ ਇਨਸਾਨ ਹੈ ਇਹ।
ज्यादा नहीं।
ਤੁਹਾਡਾ ਮੂੰਹ ਮੁਬਾਰਕ, ਤੁਹਾਡਾ ਮੂੰਹ ਮਿੱਠਾ, ਤੁਹਾਡੇ ਮੂੰਹ ਦੇ ਵਿੱਚ ਘੀ ਸ਼ੱਕਰ, ਘਿਓ ਸ਼ੱਕਰ।
ना तो अभी
ਮੂੰਹ ਮਿੱਠਾ ਤਾਂ ਕਰਾਣਾ ਸੀ।
ਹਾਂ, ਤੁਹਾਡਾ ਮੂੰਹ ਮਿੱਠਾ ਕਰਾ ਦਾਂਗੇ।
तो आज क्या मैसेज देना चाहते हो आप समाज को, क्या कहना?
ਮੈਸੇਜ ਇਹ ਦੇਣਾ ਚਾਹੁੰਦੀ ਹੈ, ਉਠੋ, ਬਲੌਗਿੰਗ ਕਰੋ, ਇੰਜੋਏ ਕਰੋ, ਬਸ ਹੋਰ ਇਹਨੇ ਕੀ ਮੈਸੇਜ ਦੇਣਾ। ਚਲੋ ਹਾਂ, ਇਹ ਮੈਸੇਜ ਦੇਣਾ ਚਾਹੁੰਦੀ, ਆਓ ਖਾਓ, ਹੈਲੋ ਗਾਇਜ਼ ਮੈਂ ਨਿਊਡਲ ਖਾਣ ਲੱਗੀ, ਹੈਲੋ ਗਾਇਜ਼ ਮੈਂ ਅ, ਕੁਲਚੇ ਛੋਲੇ ਖਾਣ ਲੱਗੀ, ਹੈਲੋ ਗਾਇਜ਼ ਮੈਂ ਇਹ ਇਹ ਲਟਰਮ ਪਟਰਮ ਲਟਰਮ।
तो उनके साथ रहते हो आप?
ਹਾਂਜੀ, ਹੁਣ ਉਹ ਬਿਲਕੁਲ ਠੀਕ ਨੇ।
नहीं, अभी तो आपने बोला वो भी पीते थे।
तीसरी शादी करी आपने?
ਉਹ ਕ- ਉਹ ਪਹਿਲਾਂ ਬਹੁਤ, ਨਹੀਂ ਨਹੀਂ, ਦੂਸਰੀ ਹੈ, ਮਤਲਬ ਬਹੁਤ, ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ।
ਓਹੋ, ਉਹ ਵਿਚਾਰੇ ਦਾ ਮੂੰਹ ਬਣ ਗਿਆ। ਤੂੰ ਕਹਿ ਦਿੰਦਾ ਤੀਜਾ ਵਿਆਹ, ਵਿਚਾਰੇ ਦਾ ਹੁਣ ਉਹਨੂੰ ਹੈਗਾ ਕਿ ਹਾਈ ਮੇਰੀ ਕੈਟਾਗਰੀ 'ਚ ਵੀ ਕੋਈ ਹੈਗਾ ਜਿਹਨੇ ਤੀਜਾ ਵਿਆਹ ਕੀਤਾ, ਕਿਹਦਾ ਤੀਸਰੀ ਸ਼ਾਦੀ ਕੀਤੀ ਹੈ, ਕਿਹਦੀ ਨਹੀਂ ਨਹੀਂ ਕਰਦਾ।
ਕਿ ਅਹ, ਮੇਰੇ ਨਾਲ ਇਦਾਂ ਹੋਇਆ ਕਿ ਮੇਰੀ ਸਰਜਰੀ ਹੋਈ, ਬ੍ਰੈਸਟ ਮੇਰੀ ਇੱਕ ਅੱਧੀ ਕੱਟੀ ਆ, ਠੀਕ ਆ।
ਇਹਦਾ ਝੂਠ ਨਾ ਮੈਂ ਇਸ ਇਹ ਬਾਅਦ ਵਿੱਚ ਦੱਸੂੰਗੀ, ਜਿਹੜਾ ਬਾਰ-ਬਾਰ ਇੱਕੋ ਕਹਿੰਦੀ ਮੇਰੀ ਬ੍ਰੈਸਟ ਕੱਟੀ ਗਈ, ਮੇਰੀ ਬ੍ਰੈਸਟ ਕੱਟੀ ਗਈ। ਆਪਣੇ ਮੂੰਹੋਂ ਬੋਲੇਗੀ ਨਾ, ਮੈਂ ਉਦੋਂ ਸੱਚ ਦੱਸੂੰਗੀ ਤੁਹਾਨੂੰ।
ਜਦੋਂ ਹੋਈ ਮੈਂ ਮਤਲਬ ਡੈੱਡ ਹੋ ਗਈ ਸੀ। ਉਸ ਤੋਂ ਬਾਅਦ ਇਹਨਾਂ ਨੂੰ ਅਹਿਸਾਸ ਹੋਇਆ ਕਿ ਮੈਂ ਇੱਕਦਮ ਖਤਮ ਹੋ ਗਈ ਸੀ। ਡਾਕਟਰਾਂ ਨੇ ਕਹਿਤਾ ਸੀ ਵੀ ਤੁਹਾਡਾ ਪੇਸ਼ੈਂਟ ਡੈੱਡ ਆ। ਮੈਂ ਸ਼ਾਮ ਨੂੰ ਮੈਨੂੰ ਹੋਸ਼ ਆਈ ਸੀਗੀ।
ਕਿਹੜਾ ਹਸਪੀਟਲ ਹੈ ਡੈੱਡ ਹੋਣ ਤੋਂ ਬਾਅਦ ਵੀ ਇਹਨੂੰ ਮਤਲਬ ਆਈਸੀਯੂ ਦੇ ਵਿੱਚ ਰੱਖਦਾ ਹੈ ਬੰਦਾ? ਕੋਈ ਵੀ ਸਰਜਰੀ ਹੁੰਦੀ, ਚਾਹੇ ਮਾਈਨਰ ਹੋਵੇ ਚਾਹੇ ਮੇਜਰ ਸਰਜਰੀ ਹੋਵੇ, ਹਰ ਸਰਜਰੀ ਹੋਣ ਤੋਂ ਬਾਅਦ ਆਈਸੀਯੂ ਦੇ ਵਿੱਚ ਬੰਦੇ ਨੂੰ ਰੱਖਿਆ ਜਾਂਦਾ ਏ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਪੇਸ਼ੈਂਟ ਡੈੱਡ ਹੋ ਗਿਆ। ਮਤਲਬ ਹੁੰਦਾ ਥੋੜੀ ਦੇਰ ਅੰਡਰ ਆਬਜ਼ਰਵੇਸ਼ਨ ਚ ਰੱਖਦੇ ਆ ਕਿ ਦੇਖਦੇ ਆ ਕਿ ਜੋ ਵੀ ਉਹਦਾ ਮਤਲਬ ਫਿਜ਼ੀਕਲੀ ਸਹੀ ਵਰਕ ਕਰ ਰਿਹਾ, ਕੋਈ ਕੰਪਲਿਕੇਸ਼ਨ ਤਾਂ ਨਹੀਂ, ਕੁਛ ਤਾਂ ਨਹੀਂ ਹੈ। ਉਹਨਾਂ ਨੂੰ ਲੱਗ ਜੇ ਓਕੇ ਹੈ, ਉਸ ਤੋਂ ਬਾਅਦ ਉਹ ਮਤਲਬ ਰੂਮ ਦੇ ਵਿੱਚ ਭੇਜ ਦਿੰਦੇ ਆ ਪੇਸ਼ੈਂਟ ਨੂੰ। ਡੈੱਡ ਹੋ ਗਈ ਸੀ, ਸ਼ਾਮ ਨੂੰ ਚਾਰ ਵਜੇ ਡਾਕਟਰ, ਪਹਿਲੇ ਡਾਕਟਰ ਨੇ ਕਹਿੰਦਾ ਡੈੱਡ ਹੋ ਗਈ, ਸ਼ਾਮ ਨੂੰ ਚਾਰ ਵਜੇ ਉੱਠ ਖੜੀ, ਸ਼ਾਮ ਨੂੰ ਉੱਠ ਖੜੀ, ਜਿੰਨੇ ਵਜੇ ਉੱਠ ਕੇ ਸ਼ਾਮ ਨੂੰ ਉੱਠ ਕੇ। ਕਿਆ ਬੰਦਾ ਬੋਲੇ ਯਾਰ, ਕੁਛ ਵੀ ਲੌਜਿਕ ਹੈ ਇਸ ਗੱਲ ਦਾ? ਬਿਨਾਂ ਲੌਜਿਕ ਤੋਂ ਸਿਰ ਪੈਰ ਤੋਂ ਇਹਨਾਂ ਦੀਆਂ ਗੱਲਾਂ ਹੈ। ਗਲਤੀ ਕਿਸ ਕੀ ਹੈ? ਗਲਤੀ ਤੁਮ ਲੋਗੋਂ ਕੀ ਹੈ।
बैगन।
ਤੇ ਮੇਰੇ ਚ ਸਾਹ ਪਰਮਾਤਮਾ ਨੇ ਦੁਬਾਰਾ ਪਾਈ ਸੀ। ਮਤਲਬ ਉਸ ਟਾਈਮ ਮੇਰੀ ਹਾਲਤ ਬਹੁਤ ਨਾਜ਼ੁਕ ਸੀ।
ਜੇ ਦੁਪਹਿਰ ਦੀ ਮਰੀ ਹੁੰਦੀ, ਸ਼ਾਮ ਤੱਕ ਤੇਰਾ ਡੈਥ ਸਰਟੀਫਿਕੇਟ ਵੀ ਬਣ ਜਾਣਾ ਸੀਗਾ, ਤਾਂ ਤੈਨੂੰ ਸਾਹ ਆ ਗਏ ਯਾਰ। ਮਤਲਬ ਕੋਈ ਲੌਜਿਕ ਹੈ ਇਸ ਗੱਲ ਦਾ? ਕੁਝ ਵੀ ਕਹਾਣੀ ਸੁਣਾ ਲਓ ਬਸ। ਇਹ ਤਾਂ ਹੈ ਹੀ ਮੂਰਖ ਹੈ, ਇਹਨਾਂ ਨੂੰ ਤਾਂ ਬਸ ਵਿਊ ਚਾਹੀਦੇ ਜਿਹੜੇ ਬੈਠੇ ਹੋਏ ਆ, ਇਹਨਾਂ ਨੂੰ ਥੋੜੀ ਮਤਲਬ ਹੈ। ਕੋਈ ਲੌਜਿਕ ਦੀ ਗੱਲ ਕੀਤੀ ਇਸਨੇ? ਨਾ, ਕੋਈ ਮਤਲਬ ਨਹੀਂ ਵੀ ਡਾਕਟਰ ਨੇ ਤੈਨੂੰ ਡੈਡ ਡਿਕਲੇਅਰ ਕਰ ਦਿੱਤਾ ਤੇ ਸ਼ਾਮ ਨੂੰ ਤੂੰ ਉੱਠ ਕੇ ਬਹਿ ਗਈ। ਸ਼ੁਕਰ ਹੈ ਤੈਨੂੰ ਸ਼ਮਸ਼ਾਨ ਘਾਟ ਨਹੀਂ ਲੈ ਗਏ ਚੱਕੇ, ਨਹੀਂ ਤਾਂ ਤੇਰਾ ਵੀ ਉਹ ਵੀਡੀਓ ਵਾਇਰਲ ਹੋਣਾ ਤੇ ਸੰਸਕਾਰ ਕਰਦੇ ਉੱਠ ਕੇ ਬਹਿ ਗਈ।
शाबाश बेटा।
और क्या किया?
ਜਦੋਂ ਮੇਰੀ ਮੈਰਿਜ ਹੋਈ ਸੀ, ਅਹ ਮਤਲਬ ਮੇਰਾ ਡਿਵੋਰਸ ਹੋ ਗਿਆ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ।
शादी जब हुई थी जब कितनी उम्र थी आपकी?
ਮੇਰੀ ਉੱਨੀ ਸਾਲ ਦੀ।
शादी हो गई थी आपकी मर्जी से?
ਹਾਂਜੀ। ਹਾਂਜੀ।
अच्छा,
लव मैरिज थी आपकी?
ਨਹੀਂ, ਅਰੇਂਜ ਮੈਰਿਜ ਸੀ।
अरेंज मैरिज, फैमिली की मर्जी से हुई।
ਹਾਂਜੀ, ਮੰਮੀ ਦੇ ਪਾਪਾ ਦੀ ਮਰਜ਼ੀ।
और डिवोर्स क्यों हुआ?
ਡਿਵੋਰਸ ਬਸ ਉਹ ਸ਼ਰਾਬ ਪੀਂਦੇ ਸੀ ਤੇ ਹੋਰ
हम्म।
ਅੱਜ ਜ਼ਿੰਦਗੀ ਜਿੰਨੇ ਵੀ ਇੰਟਰਵਿਊ ਦੇਖ ਲਏ, ਜਿੰਨੇ ਵੀ ਪੋਡਕਾਸਟ ਸੁਣ ਲਏ, ਕਦੇ ਵਜ੍ਹਾ ਇਹਦੀ ਪਤਾ ਲੱਗੀ? ਸ਼ਰਾਬ ਤਾਂ ਇਹ ਵੀ ਪੀਂਦਾ ਸੀ ਜਿਹਦੇ ਨਾਲ ਵਿਆਹੀ ਹੋਈ ਸੀਗੀ, ਸ਼ਰਾਬ ਪੀਂਦਾ ਸੀਗਾ।
ਹੋਰ ਦੂਜੀਆਂ ਔਰਤਾਂ ਦੇ ਮਤਲਬ ਚੱਕਰ ਦੇ ਵਿੱਚ।
आजकल का मेन मुद्दा यही हो गया कि हस्बैंड शराब पीता है, शराब
ਔਰਤਾਂ ਦੇ ਚੱਕਰ।
ਹਾਂਜੀ।
पी के मार।
ਨਹੀਂ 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 ਨਹੀਂ, ਹਸਬੈਂਡ ਸ਼ਰਾਬ ਪੀਤਾ ਤਾਂ ਠੀਕ ਹੈ, ਉਹ ਨਾਲ ਔਰਤਾਂ ਦਾ ਚੱਕਰ ਆ ਵੀ ਬੋਲਣਾ। ਕੀ ਹੋਇਆ ਵੱਡੀ ਗੁੱਡੂ, ਸੌਰੀ ਕੀ ਨਾਂ ਇਹਦਾ, ਗੋਲੂ, ਵੱਡੀ ਗੋਲੂ, ਕੀ ਗੱਲ, ਉਹ ਚੇਤਾ ਭੁੱਲ ਗਿਆ? ਅੱਜ ਕੱਲ ਚੱਕਰ ਇਹ ਹੋ ਗਿਆ ਕਿ ਸ਼ਰਾਬ ਪੀਤਾ, ਤੇਰੇ ਵਾਲੇ ਨੇ ਤਾਂ ਦੂਜੀ ਵੀ ਵਿਆਹ ਕੇ ਲੈ ਕੇ ਤੇਰੇ ਨਾਲ ਬਿਠਾਈ ਹੋਈ ਹੈ। ਪਤਾ ਇਹ ਸਿਚੁਏਸ਼ਨ ਪਤਾ ਕਿਵੇਂ ਦੀ ਹੈ, ਮਤਲਬ ਜਿਵੇਂ ਉਹ ਦੱਸ ਰਹੀ ਹੈ ਨਾ, ਇਹਨਾਂ ਤਿੰਨਾਂ ਨੂੰ ਨਾ ਥੋੜਾ ਇੰਬੈਰਸ ਵੀ ਹੋ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਨਾ ਇਹ ਜਿਵੇਂ ਲੋਕੀ ਆਪਣੇ ਉਹ ਨਾਲ ਆਡੀਅੰਸ ਵੀ ਬੈਠੀ ਹੋਈ ਅੱਗੇ ਉਹਨਾਂ ਦੇ ਆਣਗੇ, ਓਪੀਨੀਅਨ ਵੀ ਆਣਗੇ, ਤਾਂ ਉਹ ਜਿੱਦਾਂ ਬੋਲਣਗੇ ਨਾ ਤੇ ਇਹਨਾਂ ਵਿਚਾਰਿਆਂ ਨੂੰ ਕੋਈ ਗੱਲ ਨਹੀਂ ਆ ਰਹੀ, ਗੱਲ ਆਣੀ ਕਿੱਥੋਂ ਹੈ? ਤਾਂ ਹੀ ਕਹਿੰਦੇ ਜਿਹੜਾ ਆਪ ਕੱਚਾ ਹੋਵੇ ਨਾ, ਉਹ ਦੂਜੇ ਨੂੰ ਕਿਆ ਰਾਏ ਦੇਊਗਾ ਬੰਦਾ।
ਚਾਹੁੰਦੇ ਸੀ, ਗਰੀਬੀ ਸੀ, ਮੰਮੀ ਪਾਪਾ ਦੇ ਮੈਂ ਬੋਝ ਨਹੀਂ ਬਣਨਾ ਚਾਹੁੰਦੀ ਸੀ। ਮੈਂ ਸੋਚਿਆ ਆਪਣਾ ਬੱਚਾ ਲੈ ਕੇ ਸੈਟਲ ਹੋ ਜਾ। ਜੋ ਕੁਝ ਵਿਚੋਲਿਆਂ ਨੇ ਦੱਸਿਆ ਸੀ, ਜ਼ਮੀਨ ਸੀ, ਕੁਝ ਨਹੀਂ ਸੀਗਾ ਇਹਨਾਂ ਕੋਲ। ਪਰ-
भाई, कहीं ना कहीं ना देखो, मैं हरियाणा से हूँ, मेरी बहनों की शादी भी बहुत कम एज में हो गई थी, तो माँ बाप को ऐसा लगता है भी मेरे सिर पे बोझ है, कल को मुझे कुछ ना हो जाए, उससे पहले वो शादी करवाने की सोचते हैं।
हाँ, शादी करवाने की सोचा है।
लेकिन उसका उसका एक
बोझ नहीं, वो रिस्पॉन्सिबिलिटी समझते हैं कि भाई हमें कुछ ना हो जाए।
नहीं नहीं बोझ ही समझते हैं भाई, सिर पे बोझ है हमारी छोरी।
हाँ, बोझ है हमारी छोरी।
हाँ।
और मेरे को ऐसा लगता है कि आजकल के टाइम पे हम लोग शहर में रहते हैं ना, तो हम एक दूसरे की इन्फॉर्मेशन हो गई, जैसे इन्होंने बताया कि बिचौलिए ने झूठ बोला, पर वहाँ पे जहाँ ये रहते हैं ना, वहाँ पे कोई सोर्स ही नहीं होता कि तुम इन्फॉर्मेशन निकाल पाओ और
हाँ, बिचौले ने झूठ।
ਪਰ ਵਿੱਚ
इंसान विश्वास।
ਮੈਡਮ, ਅਜੇ ਸ਼ਹਿਰਾਂ ਵਿੱਚ ਪਤਾ ਲਗਾਉਣਾ ਔਖਾ ਹੁੰਦਾ ਹੈ ਕਿਉਂਕਿ ਸ਼ਹਿਰ ਦੇ ਲੋਕੀ ਥੋੜੇ ਜਿਹੇ ਅਲੱਗ ਹੁੰਦੇ, ਪਿੰਡਾਂ ਵਿੱਚ ਤਾਂ ਸਭ ਤੋਂ ਜ਼ਿਆਦਾ ਸੌਖਾ ਹੁੰਦਾ ਪਤਾ ਲਗਾਉਣਾ। ये जिस एरिया में रहते हैं ना, वहाँ पे इतनी फैसिलिटीज़ नहीं होंगी। ਤੈਨੂੰ ਪਤਾ ਵੀ ਹੈ ਉਹ ਏਰੀਆ ਦਾ? ਪਿੰਡਾਂ ਦੇ ਵਿੱਚ ਅਗਰ ਇਨਵੈਸਟੀਗੇਸ਼ਨ ਕਰਵਾਉਣੀ ਹੋ ਨਾ, ਸਭ ਤੋਂ ਜਲਦੀ ਪਤਾ ਲੱਗਦਾ ਪਿੰਡਾਂ ਦੇ ਵਿੱਚ ਕਿ ਲੋਕਾਂ ਨੂੰ ਸਭ ਪਤਾ ਹੁੰਦਾ ਹੈ ਇੱਕ ਦੂਜੇ ਦੇ। ਸ਼ਹਿਰਾਂ ਦੇ ਵਿੱਚ ਕਹਿ ਸਕਦੇ ਕਿ ਸ਼ਹਿਰਾਂ ਦੇ ਵਿੱਚ ਅਜੇ ਇੰਨਾ ਨਹੀਂ ਕਿ ਲੋਕੀ ਬਹੁਤ ਘੱਟ ਇੱਕ ਦੂਜੇ ਨਾਲ ਗੱਲ ਕਰਦੇ, ਜੇ ਕਰਦੇ ਵੀ ਹੈਗੇ ਤਾਂ ਉਹਨਾਂ ਨੂੰ ਇੰਨਾ ਮਤਲਬ ਕਿਸੇ ਪਰਸਨਲ ਲਿਵਿੰਗ ਨਾਲ ਇੰਨਾ ਫਰਕ ਨਹੀਂ ਪੈਂਦਾ, ਮਤਲਬ ਬਾਹਰੋਂ ਬਾਹਰ ਉਹਨਾਂ ਦਾ। ਹਾਂ, ਇਹ ਨਹੀਂ ਕਿ ਸ਼ਹਿਰਾਂ ਦੇ ਲੋਕਾਂ ਨੂੰ ਨਹੀਂ ਪਤਾ ਹੁੰਦਾ, ਸ਼ਹਿਰਾਂ ਦੇ ਵੀ ਲੋਕਾਂ ਨੂੰ ਪਤਾ ਹੁੰਦਾ, ਬਟ ਪਿੰਡਾਂ ਦੇ ਲੋਕਾਂ ਨੂੰ ਐਜ਼ ਕੰਪੇਅਰਡ ਅਗਰ ਸਿਟੀ ਨਾਲ ਕਰੀਏ ਤੇ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਹੈ ਇੱਕ ਦੂਜੇ ਦੇ ਘਰ ਦੇ ਬਾਰੇ, ਕਿਉਂਕਿ ਉਹ ਲਿਮਟਿਡ ਜਿਹੇ ਲੋਕੀ ਉੱਥੇ ਹੁੰਦੇ ਆ, ਆਪਸ 'ਚ ਉਹਨਾਂ ਦੇ ਇੱਕ ਦੂਜੇ ਦੇ ਆਣਾ ਜਾਣਾ ਕਾਫੀ ਹੁੰਦਾ ਹੈ। ਕੁਝ ਵੀ ਐਗਜ਼ਾਮਪਲ ਦੇਣ ਬਹਿ ਗਈ। ਛੋਟੀ ਗੋਲੂ, ਕੀ ਹੋ ਗਿਆ? ਦਿਮਾਗ ਤੋਂ ਪੈਦਲ ਹੀ ਹੈ।
ਨੇ ਪੈਸੇ ਲਏ ਮੇਰੇ ਹਸਬੰਡ ਤੋਂ, ਪਰ ਮੇਰੇ ਹਸਬੰਡ ਨੂੰ ਵੀ ਸੱਚ ਨਹੀਂ ਸੀ ਪਤਾ ਕਿ ਉਹਨਾਂ ਨੇ ਝੂਠ ਬੋਲਿਆ।
ਅੱਛਾ, ਵਿਚੋਲੇ ਨੇ ਪੈਸੇ ਲਏ ਤੇ ਹਸਬੈਂਡ ਨੂੰ ਨਹੀਂ ਪਤਾ ਸੀਗਾ। ਓ ਯਾਰ, ਕਿੱਥੇ ਰੋੜੀ ਜਾਨੀ ਇਹਨੂੰ ਪਾਗਲ ਨੂੰ? ਕਿੱਥੇ ਬੁਲਾ ਰਹੇ ਤੁਸੀਂ? ਤੁਹਾਨੂੰ ਕੋਈ ਚੱਜ ਦਾ ਬੰਦਾ ਨਹੀਂ? ਮੈਨੂੰ ਬੁਲਾਓ ਯਾਰ। ਹਾਂ, ਮੈਂ ਤੁਹਾਡੇ ਨੇੜੇ ਹੀ ਰਹਿੰਦੀ, ਮੈਨੂੰ ਬੁਲਾ ਲਓ। ਅੱਧੇ ਘੰਟੇ 'ਚ ਆ ਜਾਊਗੀ ਮੈਂ। ਮੈਨੂੰ ਬੁਲਾ ਲਓ। ਬੁਲਾਓਗੇ ਮੈਨੂੰ? ਬੇਇੱਜ਼ਤੀ ਕਰ ਦੇਣੀ ਹੈ ਮੈਂ।
कभी कभी लगता है कि अपन ही भगवान है।
ਉਹਨਾਂ ਨੂੰ ਵੀ ਇਸ ਚੀਜ਼
मैरिज।
जैसे कि आपने बताया कि जब आप शादी करने जा रही थी, आप सोच रहे थे कि आप फैमिली के लिए बोझ नहीं बनना चाहते, लेकिन आप बोझ ना बनने के लिए
ਜਾਣ
ਆ ਇਹਨੂੰ ਕਿਹੜਾ ਗਲੇ ਵਿੱਚ ਕੀ, ਮੂੰਹ 'ਚ ਕੀ ਲੱਡੂ ਰੱਖਿਆ ਪਿਆ ਜਾਂ ਪਾਨ ਰੱਖਿਆ ਪਿਆ?
शादी करने का डिसीजन लिया, कहीं ना कहीं आप भी तो गलत है। अभी के युग ऐसा है कि आप काम भी तो करके, मतलब कमा के अपनी लाइफ सिक्योर कर सकते हो, फ्यूचर बना सकते हो।
शादी करना चाहते थे ना।
जरूरी थोड़ी है कि शादी करके ही।
मैम, वो अभी के युग की बात नहीं कर रही हैं, उनकी शादी को टाइम हो गया।
ਨਹੀਂ, ਸਾਡੀ ਫੈਮਿਲੀ ਦੇ ਵਿੱਚ ਕੁੜੀਆਂ
मैम देखो, काम करना भी तो अच्छा होता है ना, काम करके आगे बढ़ना भी अच्छा है।
ਨਹੀਂ, ਉਹ ਤਾਂ ਬਟ ਉਨਕੇ ਨਹੀਂ ਨਹੀਂ।
शादी कोई एक वो नहीं होता ना, सोल्यूशन नहीं होता ना, जबकि।
ਇੱਥੇ ਇਹਨੂੰ ਕੁੜੀ ਨੇ ਕੁਐਸਚਨ ਪੁੱਟ ਕੀਤਾ ਕਿ ਜ਼ਰੂਰੀ ਨਹੀਂ ਕਿ ਵਿਆਹ ਹੀ ਕਰਾਉਣਾ ਸੀਗਾ ਤੇ ਤੂੰ ਕੰਮ ਕਰ ਸਕਦੀ ਸੀ, ਤੇ ਇਹਨੇ ਕਿਹਾ ਬੜੀ ਗਰੀਬੀ ਸੀਗੀ। ਕਿੰਨਾ ਕੁ ਟਾਈਮ ਹੋ ਗਿਆ ਹੋਏਗਾ ਇਹਦੇ ਵਿਆਹ ਨੂੰ? ਤੇਰੇ ਟਾਈਮ 'ਚ ਵੀ ਨਾ ਇਹ ਸ਼ਹਿਰ 'ਚ ਰਹਿੰਦੀ ਹੈ ਮੈਨੂੰ ਲੱਗਦਾ, ਲੁਧਿਆਣੇ ਦੇ ਵਿੱਚ ਰਹਿੰਦੀ ਸੀ, ਮਤਲਬ ਇਹਦੇ ਪੇਕੇ ਉੱਥੇ ਹੈ ਤੇ ਸ਼ਹਿਰ ਦੇ ਵਿੱਚ ਕੰਮ ਹੀ ਨਹੀਂ ਹੈ ਕਿਤੇ। ਤੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਸ ਟਾਈਮ ਔਰਤਾਂ ਕੇ ਕੰਮ ਨਹੀਂ ਕਰਦੀਆਂ ਸੀਗੀਆਂ? ਮੇਰੇ ਨੌਨ 'ਚ ਖੁਦ ਮੈਂ ਹੈ ਲੇਡੀਜ਼ ਜਿਹੜੀਆਂ ਕੰਮ ਕਰਦੀਆਂ, ਜਿਨ੍ਹਾਂ ਨੇ ਇਕੱਲੇ ਵੀ ਸਰਵਾਈਵ ਕੀਤਾ ਹੋਇਆ। ਤੇ ਦੇ ਪੁੱਠੀਆਂ ਸਿੱਧੀਆਂ ਐਗਜ਼ਾਮਪਲਾਂ ਦਿਆ ਕਰੋ। ਜਦੋਂ ਹੁਣ ਫੋਨ ਫੜ ਕੇ ਗਲੀਆਂ 'ਚ ਲੂ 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 ਲੱਪਾ ਕਰ ਸਕਦੀ ਹੈ ਤਾਂ ਉਦੋਂ ਨਹੀਂ ਕੰਮ ਕਰ ਸਕਦੀ ਸੀਗੀ? ਈਜ਼ੀ ਵੇ ਹੈ ਨਾ, ਵਿਆਹ ਕਰਵਾਓ।
ਸਿੱਧੀ ਸਾਲ, ਕਿਸੇ ਨੂੰ ਲੱਗੇ ਮਾੜਾ, ਕਿਸੇ ਨੂੰ ਲੱਗੇ ਚੰਗਾ, ਕਿ ਇੱਕ ਈਜ਼ੀ ਵੇ ਹੁੰਦਾ ਹੈ ਕਿ ਕੁੜੀਆਂ ਦੀ ਜਿਹੜੀ ਜ਼ਿੰਮੇਵਾਰੀ ਆ ਫਟਾਫਟ ਪੇਰੈਂਟਸ ਉਤਾਰ ਕੇ ਕਿਸੇ ਦੂਜੇ ਪਰ ਸੱਟ ਦੋ। ਤੇ ਕਈ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਇਹ ਈਜ਼ੀ ਵੇ ਲੱਗਦਾ ਹੈ ਕਿ ਕੰਮ ਕਰਨਾ ਚੰਗਾ, ਕਿ ਆਪਾਂ ਕਿਸੇ ਦੇ ਘਰ ਚੱਲ ਜਾਈਏ, ਉਹ ਆਪੇ ਕਮਾਏਗਾ ਤੇ ਆਪਾਂ ਇੰਜੋਏ ਕਰਾਂਗੇ।
लिया।
बहन, आपको क्या हो गया था, ऐसे क्या बीमारी हो गई थी?
एक सवाल मेरा इसमें बीच में।
ਮੇਰੇ ਮੇਰੇ ਬ੍ਰੈਸਟ 'ਚ ਉਹ ਸ- ਹੋ ਗਿਆ ਸੀਗਾ, ਮਤਲਬ ਗੰਢ ਹੋ ਗਈ ਸੀ, ਪਰ ਡਾਕਟਰ ਕਹਿੰਦੇ ਵੀ ਦੂਸਰੀ ਬਿਮਾਰੀ ਨਹੀਂ ਆ, ਪਰ ਠੀਕ ਆ, ਪਰ ਹੁਣ ਮੇਰੀ ਦਵਾਈ।
सिस्ट सिस्ट।
ਹੁਣ ਤਾਂ ਇਹਨੇ ਕਿਹਾ ਕਿ ਮੇਰੀ ਬ੍ਰੈਸਟ ਦੇ ਵਿੱਚ ਇੱਕ ਸਿਸਟ ਹੋ ਗਈ ਸੀਗੀ, ਰਸੋਲੀ ਕਹਿ ਸਕਦੇ ਜਿਹਨੂੰ ਆਪਾਂ, ਗੰਢ ਕਹਿ ਸਕਦੇ ਆ ਨਾ, ਉਹ ਹੋ ਗਈ ਸੀਗੀ। ਮੇਰੇ ਨੌਨ ਦੇ ਵਿੱਚ ਵੀ ਕਿਸੇ ਨੂੰ ਹੋਈ ਸੀਗੀ ਸਿਸਟ, ਹਲਕਾ ਜਿਹਾ ਕੱਟ ਲੱਗਿਆ ਸੀਗਾ, ਬਿਲਕੁਲ ਮਾਈਨਰ ਜਿਹਾ ਕੱਟ ਲੱਗਿਆ ਸੀਗਾ, ਉਹਨਾਂ ਨਿਕਾਲ ਦਿੱਤੀ ਸੀਗੀ। ਉਹ ਕੋਈ ਇਹਦੇ 'ਚ ਕੋਈ ਬ੍ਰੈਸਟ ਕੱਟਣ ਨਾਲ ਕੋਈ ਲੈਣ ਦੇਣਾ ਹੀ ਨਹੀਂ। ਅੱਧੀ ਬ੍ਰੈਸਟ ਕੱਟੀ ਗਈ। ਅੱਧੀ ਬ੍ਰੈਸਟ ਕੱਟਣ ਦਾ ਮਤਲਬ ਪਤਾ ਕੀ ਹੁੰਦਾ? ਜੇ ਸਿਸਟ ਜ਼ਿਆਦਾ ਵੱਧ ਜੇ, ਬਹੁਤ ਜ਼ਿਆਦਾ ਫੈਲ ਜੇ। ਹੁਣ ਇਹਨੇ ਇੱਥੇ ਆਪ ਹੀ ਕਿਹਾ ਕਿ ਇਹ ਨਾਰਮਲ ਸੀਗੀ ਤੇ ਡਾਕਟਰਸ ਨੇ ਨਿਕਾਲ ਦਿੱਤੀ। ਮਤਲਬ ਉਸ ਚੀਜ਼ਾਂ ਨੇ ਘੱਟੋ ਘੱਟ ਵੀ ਪਤਾ ਨਹੀਂ ਕਿੱਥੇ ਜਾ ਕਿ ਵਾਰ ਕਹਿੰਦੀ ਰਹਿੰਦੀ ਹੈ ਨਾ, ਮੇਰੀ ਬ੍ਰੈਸਟ ਸਰਜਰੀ ਹੋਈ, ਬ੍ਰੈਸਟ ਸਰਜਰੀ। ਇੱਕ ਮਾਈਨਰ ਜਿਹੀ ਸਿਸਟ ਸੀਗੀ, ਹਲਕਾ ਜਿਹਾ ਕੱਟ, ਮਤਲਬ ਅੱਜ ਕੱਲ੍ਹ ਉਹ ਮਤਲਬ ਲੱਗ ਕੇ ਨਿਕਾਲਤੀ ਉਹਨਾਂ ਨੇ। ਇਹਦੇ ਵਿੱਚ ਵੀ ਇਹਦੇ ਵਿੱਚ ਵੀ ਇੰਨੀ ਸਿੰਪਥੀ ਲਈ ਹੈ ਨਾ, ਇੰਨੀ ਜ਼ਿਆਦਾ ਸਿੰਪਥੀ। ਤੂੰ ਇਹਨੇ ਕਿਹਾ ਕਿ ਮੇਰੀ ਬ੍ਰੈਸਟ ਅੱਧੀ ਕੱਟੀ ਗਈ, ਕਿਤੇ ਦੇਖ ਕੇ ਇਹਨੂੰ ਲੱਗਦਾ ਕਿ ਕਿਤੇ ਕੱਟੀ ਗਈ ਹੁੰਦੀ ਹੈ ਉਹ? ਬ੍ਰੈਸਟ ਕੱਟਣ ਦਾ ਮਤਲਬ ਸਮਝਦੀ ਹੈ ਤੂੰ? ਮਤਲਬ ਕੁਛ ਵੀ ਹੈ, ਬਸ ਸਿੰਪਥੀ ਕਾਰਡ ਸੱਟ ਦੋ, ਦੇਖੀ ਜਾਏਗੀ ਜੋ ਵੀ ਹੋਏਗਾ ਬਾਅਦ ਵਿੱਚ।
आपको सेम प्रॉब्लम फेस करनी पड़ी?
ਪਹਿਲਾਂ ਜਦੋਂ ਮੇਰੀ ਮੈਰਿਜ ਹੋਈ ਸੀ, ਮੇਰੇ ਸੱਸ ਸਸੁਰ ਦਾ ਹੀ ਹੱਥ ਸੀਗਾ ਸਾਡਾ ਘਰ ਖਰਾਬ ਕਰਨ 'ਚ। ਦੂਸਰੀ ਵਾਰ ਮੇਰੇ ਜਿਹੜੇ ਸੱਸ ਸਸੁਰ ਐ ਬਹੁਤ
ਪੈ ਇੱਥੇ ਨੇ ਕਿਹਾ ਕਿ ਪਹਿਲੀ ਮੈਰਿਜ ਦੇ ਵਿੱਚ ਮੇਰੇ ਸੱਸ ਸਹੁਰੇ ਦਾ ਹੱਥ ਸੀਗਾ ਮੇਰਾ ਘਰ ਖਰਾਬ ਕਰਨ ਦੇ ਵਿੱਚ, ਇਹ ਗੱਲ ਕਹੀ ਨਾ। ਲਾਸਟ ਇਹਨੇ ਕੀ ਕਿਹਾ ਕਿ ਮੇਰਾ ਘਰ ਵਾਲਾ ਡਰਿੰਕ ਕਰਦਾ ਸੀਗਾ ਤੇ ਉਹ ਦੂਜੀ ਔਰਤਾਂ ਦੇ ਚੱਕਰ ਦੇ ਵਿੱਚ ਸੀਗਾ। ਮੈਂ ਕਹਿ ਰਹੀ ਹਾਂ ਕਿ ਮੈਂ ਕਿਆ ਕਵਾਂ, I have no word. ਤੁਹਾਨੂੰ ਪਤਾ ਨਾ, ਸਮਝ ਗਏ ਨਾ? ਅ ਯਾਰ, ਐਡੀ ਝੂਠੀ, ਐਡੀ ਝੂਠੀ ਹੈ ਨਾ ਇਹ ਬੰਦੀ। ਇਹ ਹੁਣ ਹੋ ਚੁੱਕੀ ਹੈ ਐਕਸਪੋਜ਼, ਪੂਰੀ ਤਰ੍ਹਾਂ ਐਕਸਪੋਜ਼ ਹੋ ਚੁੱਕੀ ਹੈ, ਕਿਉਂਕਿ ਹਰ ਬੰਦੇ ਨੇ ਇਹਨੂੰ ਐਕਸਪੋਜ਼ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਐਡੀ ਝੂਠੀ, ਬੰਦਾ ਹੱਦ ਤੋਂ ਵੱਧ ਯਾਰ, ਇੰਨਾ ਝੂਠ ਕੌਣ ਬੋਲਦਾ ਹੈ? ਠੀਕ ਹੈ ਯਾਰ, ਸਿੰਪਥੀ ਲੈਣੀ ਇੰਨੀ ਵੀ ਨਹੀਂ ਲੋ ਯਾਰ। ਆਪਾਂ ਵੀ ਕਈ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਚੋਂ ਲੰਘੇ ਹੋਏ ਆ ਤੇ ਇਹਦਾ ਮਤਲਬ ਨਾ ਇਹ ਇਹ ਤਾਂ ਉਹਨਾਂ ਨੂੰ ਸਿਖਾਉਂਦੀ ਜਿਹਨਾਂ ਇਹ ਪਤਾ ਐਕਚੁਅਲੀ ਪਤਾ ਇਹਨਾਂ ਤੋਂ ਕਿਹੜੇ ਇੰਸਪਾਇਰ ਹੁੰਦੇ ਆ, ਜਿਹੜੇ ਥੋੜ੍ਹੇ ਜਿਹੇ ਨਾ ਇਹਨਾਂ ਵਰਗੇ ਹੁੰਦੇ ਆ, ਜਿਨ੍ਹਾਂ ਨੇ ਦੁਨੀਆ ਦੇਖੀ ਨਹੀਂ ਹੈ ਜਾਂ ਪਿੰਡੋਂ ਕਦੇ ਬਾਹਰ ਨਹੀਂ ਨਿਕਲੇ, ਘਰੋਂ ਕਦੇ ਬਾਹਰ ਨਹੀਂ ਨਿਕਲੇ, ਬਸ ਉਹਨਾਂ ਉਹੀ ਇਹਨਾਂ ਨੂੰ ਉਹਨਾਂ ਨੂੰ ਇੰਝ ਲੱਗਦਾ ਇਹ ਸਟਰਗਲ ਹੁੰਦਾ ਜਾਂ ਇਹ ਫੇਮਸ ਹੁੰਦੇ। ਫੇਮਸ ਨਹੀਂ, ਬਦਨਾਮੀ ਹੁੰਦੀ।
ਕੰਮ ਇਹੀ ਕਰਦੇ ਆ।
अरे क्या बात है,
ਮੈਂ ਹੀ ਕਰਦਾ।
ओहो, क्या
क्या बात है।
ਇਸ ਚੀਜ਼ ਤੋਂ ਇਸ
भगवान करे।
ਲੀੜੇ ਵੀ।
ਚੀਜ਼ ਤੋਂ ਬਹੁਤ ਪ੍ਰੋਬਲਮ ਆ ਸਭ ਨੂੰ, ਪਰ ਮੇਰੇ ਸਹੁਰਾ ਫੈਮਿਲੀ 'ਚ, ਪਿੰਡ 'ਚ ਵੀ, ਕਿ ਇਹ ਕਹਿਣਗੇ ਜਨਾਨੀ ਦੇ ਥੱਲੇ ਲੱਗਿਆ ਹਨਾ, ਕ- ਭਾਂਡੇ ਧੋਂਦਾ ਆ, ਕੱਪੜੇ ਧੋਂਦਾ।
अरे मैं देखो ना, मैं खुद सुनता हूँ इनकी।
नहीं, मैं बोलती हूँ कि बोलते हैं ना कि अगर पति पत्नी, अगर जीवन साथी अच्छा हो ना, तो इंसान के सामने चाहे सौ मुसीबतें भी।
ਬੋਲ ਵੀ ਕੌਣ ਰਿਹਾ?
ਹੱਸੋ, ਹੱਸਿਆ ਕਰੋ, ਬੋਲ ਵੀ ਕੌਣ ਰਿਹਾ। कहते हैं ना जब इंसान के सामने ਇੰਨੇ ਛਿੱਤਰ ਖਾ ਕੇ ਆਈ ਹੈ ਬਿਗ ਬੋਸ ਤੋਂ।
अच्छा, वैसे वैसे क्या काम करते हो आप?
ਮੈਂ ਮੋਟਰਸਾਈਕਲਾਂ ਦਾ ਕੰਮ ਕਰਦਾ।
ਸਰ ਝੂਠੇ, ਕੋਈ ਕੰਮ ਨਹੀਂ ਕਰਦਾ। ਹੁਣ ਇਹ ਤੇ ਗੱਲ ਪਤਾ ਕੀ ਚੱਲੀ ਸੀਗੀ ਕਿ ਇਹ ਮਤਲਬ ਭਾਂਡੇ ਮਾਂਜਦਾ, ਲਾਈਕ ਝਾੜੂ ਕੱਢਦਾ ਤੇ ਲੋਕੀ ਗੱਲਾਂ ਕਰਦੇ। ਲੋਕੀ ਕਦੋਂ ਗੱਲਾਂ ਕਰਦੇ? ਤੂੰ ਵੀਡੀਓ ਪਾਉਂਦੀ ਆ, ਲੋਕੀ ਉਹਦੇ ਗੱਲਾਂ ਕਰਦੇ ਨਾ। ਐਡੀ ਵੀ ਤੇਰੀ ਕੋਈ ਸਰਜਰੀ ਨਹੀਂ ਹੋਈ ਯਾਰ। ਸਾਡੇ ਘਰ 'ਚ ਵੀ ਹੈਗੀਆਂ ਲੇਡੀਆਂ ਜਿਨ੍ਹਾਂ ਦੀਆਂ ਚਾਰ ਚਾਰ ਪੰਜ ਪੰਜ ਸਰਜਰੀ ਹੋਈਆਂ ਨੇ, ਤੇ ਤੋਂ ਦੁੱਗਣੀ ਉਮਰ ਦੀਆਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਕੰਮ ਕਰਦੀਆਂ। ਰੋਟੀ ਪਾਣੀ ਸਾਡੇ ਆਉਣ ਤੋਂ ਪਹਿਲਾਂ, ਰੋਟੀ ਸਾਡੇ ਜਦੋਂ ਤੱਕ ਆਉਣਾ ਰੋਟੀ ਪਾਣੀ ਤਿਆਰ ਹੁੰਦਾ, ਕੱਪੜੇ ਲੀੜੇ ਸਾਰੇ ਧੋਤੇ ਹੁੰਦੇ। ਤੂੰ ਵਿਹਲੀ ਬਸ। ਨਹੀਂ ਤੈਨੂੰ ਫੋਨ ਬਾਂਹ 'ਚ ਫੜ ਕੇ ਗਲੀ ਗਲੀ ਘੁੰਮਣਾ ਈਜ਼ੀ ਹੈ, ਲੇਕਿਨ ਘਰ ਦੇ ਚਾਰ ਕੰਮ ਕਰਨੇ ਨਾ ਬਹੁਤ ਜ਼ਿਆਦਾ ਡਿਫੀਕਲਟ ਹੈ। ਗੱਲ ਪਤਾ ਕਿ ਕਿਉਂ ਕੰਮ ਕਰਦਾ? ਕਿਉਂਕਿ ਇਹ ਕਮਾਉਂਦੀ ਹੈ ਪੈਸੇ, ਇਸ ਕਰਕੇ। ਔਰ ਇਸ ਗੱਲ ਤੇ ਤਾਲੀਆਂ ਵੀ ਕੌਣ ਵਜਾ ਰਿਹਾ? ਕਿਉਂਕਿ ਉਹ ਆਪ ਇਹਨਾਂ ਦੇ ਅਗਾੜੇ ਪਿਛਾੜੇ ਦੇਖ ਕੇ, ਹੁਣ ਮੈਂ ਕਹਾਂ ਕਿ ਫੇਮਸ ਹੋਇਆ ਪਿਆ। ਦੇਖਿਆ ਨਾ ਜਿਮ ਵਾਲੀਆਂ ਵੀਡੀਓ ਇਹਨਾਂ ਦੀਆਂ? ਮੈਂ ਇੱਕ ਵੀਡੀਓ 'ਚ ਕਹਿਤਾ ਸੀਗਾ, ਇਹ ਨਾ ਬਾਰ-ਬਾਰ ਕਹੀ ਜਾਵੇ, ਲੋਕੀ ਨੂੰ ਕਹਿੰਦੇ ਤੂੰ ਝੂਠ ਕਹਿ ਰਹੀ ਹੈ, ਝੂਠ ਕਹਿ ਰਹੀ ਹੈ, ਤੇ ਮੈਂ ਨਾ ਉਦਾਂ ਹੀ ਕਹਿਤਾ, ਮੈਂ ਕਿਹਾ ਦਿਖਾ ਦੇ, ਤਾਂ ਲੋਕਾਂ ਨੇ ਮੈਨੂੰ ਕਹਿਤਾ ਕਿ ਹਾਂ ਔਰਤ ਹੀ ਔਰਤ ਦੀ ਦੁਸ਼ਮਣ ਹੈ। ਉਹ ਯਾਰ ਜੇ ਅਸੀਂ ਔਰਤਾਂ ਤੇ ਬਣਾ ਦਈਏ ਤਾਂ ਤੁਸੀਂ ਇਹ ਲਾਈਨ ਲਿਖ ਦਿੰਦੇ ਔਰਤ ਹੀ ਔਰਤ ਦੀ ਦੁਸ਼ਮਣ ਹੈ। ਜੇ ਆਪਾਂ ਮੁੰਡਿਆਂ ਤੇ ਬਣਾ ਦੇ ਤਾਂ ਉਹ ਵੈਸੇ ਹੀ ਗਾਲਾਂ ਕੱਢਣ ਨੂੰ ਆ ਜਾਂਦੇ। ਹੁਣ ਆਪਾਂ ਕਿਹਦੇ ਤੇ ਬਣਾਈਏ? ਇਹਦੀ ਤਾਂ ਹਰ ਵਾਰ ਹੁੰਦੀ ਹੈ ਇੱਕੋ ਹੀ ਸੇਮ ਕਹਾਣੀ, ਮੇਰੀ ਬ੍ਰੈਸਟ ਸਰਜਰੀ, ਮੈਂ ਦੁਖੀ, ਮੈਂ ਇਹ, ਮੈਂ ਉਹ। ਹੁਣ ਆਪਾਂ ਚੱਲਦੇ ਹਾਂ ਵਿਕਰਮ ਦੀ ਭੈਣ ਦੇ ਵੱਲ। ਉਹਦਾ ਉਹ ਕੁਟਾਪਾ ਕਰਤਾ ਉਹਦੇ ਜੀਜੇ ਨੇ। ਦੱਸੋ ਕਿੰਨੀ ਅਜੀਬ ਜਿਹੀ ਕਹਾਣੀ ਹੈ ਨਾ। ਦੱਸੋ ਇਨਫਲੂਐਂਸਰ ਕਿਆ ਇਨਫਲੂਐਂਸ ਕਰ ਰਿਹਾ ਸੁਸਾਇਟੀ ਨੂੰ? ਕੀ ਬੱਚੇ ਫਿਰ ਉਹ ਕਹਿੰਦਾ ਨਾ ਕੀ ਬੱਚੇ ਸਿੱਖਦੇ ਆ ਤੁਹਾਡੇ ਕੋਲੋਂ? ਅਸੀਂ ਤਾਂ ਆਪਣਾ ਕਿਆ ਘਰ ਹੀ ਦਿਖਾਉਂਦੇ ਹਾਂ, ਅਸੀਂ ਤਾਂ ਡੇਲੀ ਆਪਣੀ ਘਰ ਦੀ ਬਲੌਗਿੰਗ ਹੀ ਦਿਖਾਉਂਦੇ ਹਾਂ, ਤੁਹਾਨੂੰ ਬੜੀ ਪ੍ਰੋਬਲਮ ਹੈ, ਤੁਹਾਡੇ ਤੋਂ ਕੀ ਸਿੱਖਣਗੇ? ਸਾਡੇ ਤੋਂ ਹੀ ਸਿੱਖਣਗੇ, ਅਸੀਂ ਘਰਾਂ 'ਚ ਜੋ ਜੋ ਕਰਦੇ ਬਸ ਉਹੀ ਦਿਖਾਉਂਦੇ ਆ ਨਾ। ਆਜੋ ਆਪਾਂ ਚੱਲਦੇ ਹਾਂ ਦੇਖਣ ਜਰਾ।
ਨਾ ਲਾਲ ਰੰਗ ਕਰੋ।
ਕਹਿੰਦੇ ਕੁੰਡੇ ਲਾਉਣਾ ਲਾਲ ਰੰਗ ਸੱਚੀ।
ਹੋ ਤਾਂ ਗਿਆ ਹੁਣ ਤੁਹਾਡਾ। ਤੁਹਾਡਾ ਉਦਾਂ ਹੀ ਯਾਰ ਲਾਲ ਆ, ਹੋਰ ਲਾਲ ਕਰਕੇ ਤੁਸੀਂ ਕਿੱਥੇ ਜਾਣਾ? ਜਿਹਨਾਂ ਨਹੀਂ ਹੈਗਾ ਉਹਨਾਂ ਨੂੰ ਆ ਲੋੜ।
ਹੋ ਗਿਆ।
ਹੋਰ ਬਥੇਰਾ ਹੋ ਗਿਆ।
ਕਿੰਨਾ ਕੁ?
ਹਾਏ, ਕਿੱਦਾਂ ਲੱਗਦਾ?
ਸੱਚੀ।
ਲੈ ਝੂਠ ਹੋਰ ਹੁੰਦਾ, ਲਾਲ ਜਦ ਹੱਥ ਹੋ ਸਕਦੇ ਲਾਲ ਤਾਂ ਮੂੰਹ ਨਹੀਂ ਹੋ ਸਕਦਾ।
ਲਓ ਜੀ, ਆਪਾਂ ਕੱਢਣ ਲੱਗੇ ਜੂਸ। ਮੂੰਹ ਮੇਰਾ ਲਾਲ ਆ ਤੇ ਇਹ ਜੂਸ ਤਿੰਨ ਤੇ ਇੱਕ ਦੋ ਚਾਰ, ਚਲੋ।
ਕੁੱਟ ਖਾ ਕੇ ਹਟੇ ਇਹ। ਉਹਦੀ ਮਸ਼ੀਨ ਦੀ ਬਾਹਰ ਕੱਢਦੀ ਹੂੰ, ਉਹ ਦੇਖਿਆ?
ਬੀਟਰੂਟ ਆਪਣੇ ਮੂੰਹ ਤੇ ਲਗਾ ਰਿਹਾ ਯਾਰ, ਇਹ ਜਨਾਨਾ ਟਾਈਪ ਬੰਦਾ। ਇਹ ਉਹ ਕਿਸੇ ਨੇ ਨਾ ਲਿਖਿਆ ਸੀਗਾ ਕਿ ਜੇ ਜਿਹਾ ਤੂੰ ਵਿਹਲੜ ਉਹ ਜਿਹਾ ਤੇਰਾ ਜੀਜਾ ਵਿਹਲੜ। ਦੱਸ ਬੀਟਰੂਟ ਕੱਟ ਕੇ ਮਗਰੋਂ ਪੈਂਟ ਨਾਲ ਸਾਫ਼ ਕਰਕੇ ਤਾਂ ਉਹ ਚੱਕੇ ਹੁਣ ਖਾਣ, ਪਤਾ ਨਹੀਂ ਜੂਸ ਕੱਢਣ ਚੱਲਾ ਜਾਂ ਕੀ ਕਰਨ ਚੱਲਾ। ਇਨਫਲੂਐਂਸਰ, ਇਨਫਲੂਐਂਸਰ ਕਹਿੰਦੇ ਇਹਨਾਂ ਨੂੰ, ਇਨਫਲੂਐਂਸਰ। ਐਨੀਵੇਜ਼, ਦਫਾ ਦਫਾ ਨਹੀਂ ਕਰਨਾ ਇਹ ਤਾਂ। ਚਲੋ ਉਹ ਕਲਿੱਪ ਸੀਗੀ ਜਿਹਦੇ 'ਚ ਇਹ ਬੇਵਕੂਫ ਗਧਾ ਇਨਸਾਨ ਇਨਫਲੂਐਂਸ ਕਰ ਰਿਹਾ ਲੋਕਾਂ ਨੂੰ ਕਿ ਬੀਟਰੂਟ ਕੱਢ ਕੇ ਪਹਿਲਾਂ ਮੂੰਹ ਤੇ ਲਗਾ ਲਓ, ਫਿਰ ਉਹਦਾ ਜੂਸ ਕੱਢ ਲਓ, ਦੋ ਦੋ ਕੰਮ ਹੋ ਜਾਣਗੇ, ਪੀਣ ਨਾਲ ਵੀ ਰੰਗ ਉਹ ਗੋਰਾ ਕਹਿੰਦੀ ਲਾਲ ਹੋ ਜਾਊਗਾ ਤੇ ਮੂੰਹ ਤੇ ਲਗਾਉਣ ਨਾਲ ਵੀ। ਹੂੰ ਹੁਣ ਘਰੇ ਜਿੰਨ ਰਹਿਣਾ ਜਨਾਨੀਆਂ ਦੀ ਤਰ੍ਹਾਂ ਤਾਂ ਜਨਾਨੀਆਂ ਵਾਲੀਆਂ ਹਰਕਤਾਂ ਹੀ ਕਰਨੀਆਂ, ਬੰਦਿਆਂ ਵਾਲਾ ਤਾਂ ਕੋਈ ਗੁਣ ਹੈ ਨਹੀਂ ਇਹਦੇ ਵਿੱਚ। ਆਹ ਦੇਖੋ ਅਸਲੀ ਤੁਸੀਂ।
ਇੱਦਾਂ ਡੰਗਰਾਂ ਦੀ ਤਰ੍ਹਾਂ ਲੜ ਰਹੇ। ਔਰ ਇਹਨਾਂ ਦੀ ਕੁੜੀ ਵੀਡੀਓ ਸ਼ੂਟ ਕਰ ਰਹੀ ਹੈ, ਛੋਟੀ ਕੁੜੀ ਹੈ ਦੋ ਤਿੰਨ ਸਾਲ ਦੀ, ਉਹ ਵੀਡੀਓ ਸ਼ੂਟ ਕਰ ਰਹੀ ਹੈ ਇਹਨਾਂ ਦਾ। ਫਿਰ ਇਹ ਕਹਿੰਦੇ ਅਸੀਂ ਤਾਂ ਲੋਕਾਂ ਨੂੰ ਦਿਖਾਉਂਦੇ ਹਾਂ, ਅਸੀਂ ਤਾਂ ਘਰ ਹੀ ਦਿਖਾਉਂਦੇ ਹਾਂ, ਅਸੀਂ ਤਾਂ ਘਰ ਦੇ ਵਿੱਚ ਜੋ ਜੋ ਕਰਦੇ ਅਸੀਂ ਉਹੀ ਦਿਖਾਉਂਦੇ, ਤੁਸੀਂ ਘਰ 'ਚ ਕੁੱਤੇ ਖਾਣੀ ਕਰਦੇ ਹੋ। ਉਹ ਤੁਹਾਡਾ ਆਂਢ ਗੁਆਂਢ ਕੋਈ ਦੇਖਦਾ ਨਹੀਂ ਇਹਨਾਂ ਨੂੰ? ਪੱਥਰ ਮਾਰਿਆ ਕਰੋ ਇਹਨਾਂ ਦੇ ਕੋਠੇ 'ਤੇ ਚੜ੍ਹ ਕੇ, ਰੋੜੇ ਮਾਰਦਿਆ ਕਰੋ, ਉਹ ਜਿੱਦਾਂ ਉਹਦੇ ਵੱਜਦੇ ਨਾ ਉੱਦਾਂ ਇਹਨਾਂ ਦੇ ਵੱਜਣ। ਸੱਤ ਲੱਖ ਲੋਕਾਂ ਨੇ ਇਹਨਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ ਆਹ ਦੇਖਣ ਵਾਸਤੇ।
ਐਦਾਂ ਲੱਗਦਾ ਜਿਵੇਂ ਤਲਵਾਰ ਫੜੀ ਹੁੰਦੀ ਆ।
ਲੱਕੜੀ ਮਾਰੀ ਇਹਨੇ ਦਰਵਾਜ਼ੇ ਦੇ ਵਿੱਚ ਤੇ ਪਿੱਛੋਂ ਅੱਧੀ ਟੁੱਟ ਕੇ ਪਿੱਛੇ ਵੱਜੀ। ਪਿੱਛੇ ਕੁੜੀ ਵੀਡੀਓ ਸ਼ੂਟ ਕਰ ਰਹੀ ਹੈ, ਜੇ ਉਹਦੇ ਸਿਰ ਦੇ ਵਿੱਚ ਲੱਗ ਜੇ ਜਾਂ ਉਹਦੀ ਅੱਖ 'ਚ ਲੱਗ ਜੇ, ਹਨਾ, ਛੋਟੀ ਬੱਚੀ ਆ ਉਹ ਯਾਰ, ਕਿੱਡੇ ਬੇਸ਼ਰਮ ਸਿਰੇ ਦੇ ਡੰਗਰ ਗੰਦੇ ਲੀਚੜ ਦੇ ਹੈਗੇ ਆ, ਨਹਾਉਣਾ ਧੋਣਾ ਨਹੀਂ, ਗੰਦੇ ਲੀਚੜ, ਪਤਾ ਨਹੀਂ ਕਿਆ ਕਿਆ ਯਾਰ, ਪਤਾ ਨਹੀਂ ਕਿਹੜੇ ਲੋਕੀ ਇਹਨਾਂ ਨੂੰ ਯਾਰ ਦੇਖਦੇ ਆ ਔਰ ਕਹਿੰਦੇ ਬਹੁਤ ਵਧੀਆ ਉਹ। ਇਸ ਵੀਡੀਓ ਤੇ ਵੈਸੇ ਬੜੇ ਇਹਨਾਂ ਨੂੰ ਗਲਤ ਕਮੈਂਟ ਆਏ ਹੋਏ ਸੀਗੇ, ਮਤਲਬ ਵਿਊਜ਼ ਦੇ ਲਈ ਕੁਛ ਵੀ। ਸ਼ੁਕਰ ਮਨਾਓ ਤੁਸੀਂ ਇੰਡੀਆ 'ਚ ਰਹਿੰਦੇ, ਕਿਤੇ ਬਾਹਰ ਹੁੰਦਾ ਨਾ ਹੁਣ ਤੱਕ ਤੁਹਾਡੇ ਦੋਨੋਂ ਨਿਆਣੇ ਚੱਕ ਕੇ ਲੈ ਗਏ ਹੋਣੇ ਸੀਗੇ ਉਹ।
ਕੀ ਹੋਇਆ?
ਕਿੱਡਾ ਬੇਅਕਲ ਬੰਦਾ ਨਾ, ਇਹਨੂੰ ਇੱਕ ਟੁੱਟੇ ਪੈਸੇ ਦੀ ਵੀ ਅਕਲ ਹੈ ਨਹੀਂ ਹੈ, ਇੱਕ ਟੁੱਟੇ ਪੈਸੇ ਦੀ ਵੀ ਅਕਲ ਕਹਿ ਲਓ ਨਾ। ਮੈਂ ਸੱਚੀ ਗੱਲ ਕਰਾਂ, ਮੈਨੂੰ ਦੇਖ ਕੇ ਇੰਨੀ ਗੁੱਸਾ ਆ ਰਿਹਾ ਨਾ, ਮੈਂ ਹੁੰਦਾ ਨਾ ਮੈਂ ਡਾਂਗ ਚੱਕ ਕੇ ਨਾ ਮੈਂ ਹੁਣ ਮੈਂ ਗੰਦੀ ਗੱਲ ਮੂੰਹ 'ਚ ਨਿਕਲਣਾ ਦੀ, ਮੈਂ ਸਿਰ 'ਚ ਮਾਰਨੀ ਸੀਗੀ ਇਹਦੇ। ਐਕਚੁਅਲੀ 'ਚ ਇਹ ਹੈ ਡੀ ਗ੍ਰੇਡ ਟਾਈਪ ਦੇ ਬੰਦੇ, ਜਿਨ੍ਹਾਂ ਨੂੰ ਕੋਈ ਨਾ ਪਿੰਡ 'ਚ ਬੁਲਾਉਂਦਾ ਨਾ ਬਾਹਰ ਕੋਈ ਬੁਲਾਉਂਦਾ, ਤੇ ਇਸ ਕਰਕੇ ਇੰਟਰਨੈਟ 'ਤੇ ਨਾ ਇਹ ਗੰਦ ਗੁੰਦ ਘੋਲਦੇ ਰਹਿੰਦੇ ਆ। ਅਜੇ ਤੱਕ ਤਾਂ ਇਹ ਐਕਟ ਕਰ ਰਹੇ ਆ, ਜਿਵੇਂ ਜਿਵੇਂ ਇਹਨਾਂ ਦੇ ਵਿਊਜ਼ ਡਾਊਨ ਹੁੰਦੇ ਜਾਣੇ ਆ ਨਾ, ਹੌਲੀ ਹੌਲੀ ਤੁਹਾਨੂੰ ਇਹ ਇਹਨਾਂ ਦੀ ਰਿਐਲਿਟੀ ਵੀ ਬਾਹਰ ਨਿਕਲਦੀ ਨਜ਼ਰ ਆਣੀ ਹੈ। ਸੋ ਬਾਕੀ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। Bye bye guys, take care.